ਦੰਗ ਗਾਣ ਹੱਥ ਦੰਗ ਗਾਣਾ ਕਿਨੇ ਕਿਨੇ ਸੁਣਿਆ ਕੋਈ ਸਟੋਰੀ ਦੱਸਦਾ ਮੈਂ ਤੁਹਾਨੂੰ ਕੀ ਆਵਾਜ਼ ਦੋਨੋਂ ਦੀ ਸਟੋਰੀ ਦੱਸਦਾ ਹੱਥ ਦੰਗ ਗਾਣੇ ਦੀ ਮੇਰਾ 8 ਸਾਲ ਦਾ ਰਿਲੇਸ਼ਨ ਸੀਗਾ ਤੇ ਮਤਲਬ ਜਵਾਬ ਕੀ ਸੀਗੇ ਦੋਵੇਂ ਜਦੋਂ ਮਰ ਗਾਲੂ ਬਾਪ ਨੂੰ ਜਾਨ ਤੇ ਜਦੋਂ ਵਿਆਹਣ ਦਾ ਟਾਈਮ ਆਇਆ ਵਿਆਹ ਦਾ ਟਾਈਮ ਆਇਆ ਭਈ ਉਹਦੇ ਘਰ ਦੇ ਕਹਿੰਦੇ ਵੀ ਅਸੀਂ ਤਾਂ ਬਾਹਰ ਭੇਜਣੀ ਆ ਕੁੜੀ ਜਦ ਮੈਂ ਕਿਹਾ ਵੀ ਮੇਰੇ ਕੋਲ ਤਾਂ ਪੈਸੇ ਹੈ ਨਹੀਂ ਇਹਨੇ ਉਹ ਤਾਂ ਮੇझे ਗੌਰ ਨਹੀਂ ਲੱਗਿਆ ਸੀ ਤੇ ਮੈਂ ਕਿਹਾ ਜੀ ਮੇਰੇ ਕੋਲੇ ਹੈ ਨਹੀਂ ਪੈਸੇ ਵੀ ਤੁਸੀਂ ਕਿਸੇ ਹੋਰ ਨਾਲ ਵਿਆਹ ਕਰਕੇ ਭੇਜ ਦਿਓ ਭਈ ਉਹਨਾਂ ਨੇ ਮੁੰਡਾ ਮੁੰਡਾ ਲੱਭ ਲਿਆ ਗੱਲ ਗੁੱਲ ਬੰਦ ਹੋ ਗਈ ਹਨਾ ਮਤਲਬ ਜਦੋਂ ਮੇਰੀ ਗੱਲ ਹੁੰਦੀ ਸੀ ਉਦੋਂ ਉਹਨੇ ਇਹ ਗੱਲ ਕਹੀ ਸੀ ਵੀ ਮੇਰਾ ਹੱਥ ਤਾਹਗਾ ਵੀ ਤੂੰ ਵੀ ਕਿਤੇ ਹੱਥ ਨਾ ਛਡਾ ਜੀ ਮੇਰਾ ਪਰ ਜੋ ਜੋ ਗੱਲਾਂ ਉਹਨੇ ਕਹੀਆਂ ਮੈਂ ਉਹ ਵੀ ਲਿਖੀਆਂ ਵਿੱਚ ਗਾਣੇ ਦੇ ਹਨਾ ਪਰ ਉਹ ਸਾਰੀਆਂ ਝੂਠੀਆਂ ਸੀ ਪ੍ਰਧਾਨ ਸਾਹਿਬ ਕਿਹੜਾ ਸਾਹਿਬ ਆੜੀ ਲਾ ਦਿਓ ਜੀ ਖੈਰਾ ਸਾਹਮਣੇ ਹਉ ਮੱਤ ਲੱਭ ਕੋਰੀ ਦੁਨੀਆ ਕਿਤੇ ਤੂੰ ਹੀ ਨਾਲੀ ਕੰਢਤੀ ਤਿਆਜ ਵੀ ਹਾਏ ਘਰੇ ਚਟੇ ਰੰਗ ਵਾਲੀਏ ਮੇਰੇ ਚਾਹਵਾਨੂ ਨਜ਼ਰ ਨਾ ਮਿਲ ਆਜ ਵੀ 니 ਤੁਰ ਕਾ ਬਟਾ ਕੀ ਕਦੇ ਆਇਆ ਰਾਂ ਸਾਂਵळा ਹਜ਼ਾਰ ਰੱਖ ਦੇ ਕੇ ਹੁਣੀ ਤੂੰ ਹੱਥ ਨਾ ਛਡਾਲੀ ਮਿੱਠੀ ਏ ਹਾਏ ਹੱਥ ਕਬਰੂ ਦਾ ਤੰਗ ਦੇਖਦੇ ਪਰ ਉਹ ਪਤਾ ਕੀ ਕਹਿੰਦੀ ਆਏ ਚੋਪੇ ਸ਼ੋਪੋ ਮਹੌਲਾ ਸੋਹਣਿਆ ਮੈਂ ਕੱਲਾ ਕਰੇ ਕੁੰਜਵਾਕਾਂ ਵਾਲੀਆਂ ਆਹ ਉਹ ਪਿਆਰ ਸਿਖਰਾਂ ਤੋਂ ਦੇਖ ਨਾ ਪਵੇ ਮੈਂ ਘਟਾਂ ਫਿਕਰਾਂ ਚ ਰਾਤਾਂ ਕਾਲੀਆਂ ਆਏ ਸਾਰਾ ਕੁੱਝ ਤੰਗ ਵਾਈ ਬੈਠੀਆਂ ਦੇ ਬਸ ਤੈਨੂੰ ਲੱਭਣ ਲਈ